ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਇਕੱਠੀ ਹੋਈ ਸਾਧ ਸੰਗਤ ਜੀ, ਅੱਜ ਬਹੁਤ ਹੀ ਭਾਗਾਂ ਭਰਿਆ ਦਿਨ, ਜਦੋਂ ਪਰਮਾਤਮਾ ਦੀ ਕਿਰਪਾ ਹੋਈ ਹੈ ਮੇਰੇ ਛੋਟੇ ਭਰਾ ਗਗਨਦੀਪ ਧਾਲੀਵਾਲ, ਜੋ ਇੱਕ ਚੇਅਰਮੈਨ ਇੰਪਰੂਵਮੈਂਟ ਟਰੱਸਟ ਦੇ ਅਹੁਦੇ ਵਜੋਂ ਬਿਰਾਜਮਾਨ ਹੋਣਗੇ। ਪਰਮਾਤਮਾ ਦੀ ਅਪਾਰ ਕਿਰਪਾ ਔਰ ਇਸ ਮੌਕੇ ਬਹੁਤ ਹੀ ਉੱਚ ਕੋਟੀ ਦੀਆਂ ਸ਼ਖਸੀਅਤਾਂ ਪਹੁੰਚੀਆਂ ਨੇ ਇੱਥੇ। ਸਾਡੇ ਐਮਐਲਏ ਸਾਹਿਬ ਜੈਤੋ ਤੋਂ ਪਹੁੰਚੇ ਆ, ਮੁਲਕ ਮੇਰਾ ਭਰਾ, ਇਸੇ ਤਰ੍ਹਾਂ ਧਰਮਜੀਤ ਦਾ ਨਾਮ ਲਿਆ ਗਿਆ, ਐਕਸ ਐਮਪੀ ਪ੍ਰੋਫੈਸਰ ਸਾਧੂ ਸਿੰਘ ਜੀ ਔਰ ਸਾਰੇ ਹੀ ਸਾਡੇ ਮਿਹਨਤੀ ਵਰਕਰ ਸਾਹਿਬਾਨ, ਸ਼ਹਿਰ ਦੀਆਂ ਉੱਚ ਸ਼ਖਸੀਅਤਾਂ। ਪਰਮਾਤਮਾ ਜਦੋਂ ਕਿਸੇ ਤੇ ਰਹਿਮਤ ਕਰਦਾ ਹੈ ਤਾਂ ਉਸ ਦੇ ਵਿੱਚੋਂ, ਉਸ ਇਨਸਾਨ ਦੇ ਵਿੱਚੋਂ ਉਹ ਆਪਣਾ ਰੂਪ ਦੇਖਣਾ ਚਾਹੁੰਦਾ ਹੈ, ਕਿਉਂਕਿ ਪਰਮਾਤਮਾ ਨੂੰ ਅਸੀਂ ਉਹ ਬਖਸ਼ਿਸ਼ ਮੰਗਦੇ ਹਾਂ ਜੋ ਸਭ ਦੀਆਂ ਲੋੜਾਂ ਪੂਰੀਆਂ ਕਰਦਾ ਹੈ, ਜੋ ਸਭ ਦੇ ਸਿਰ ਤੇ ਹੱਥ ਰੱਖਦਾ ਹੈ, ਭਾਵੇਂ ਉਹ ਅਮੀਰ ਹੋਵੇ ਭਾਵੇਂ ਗਰੀਬ ਹੋਵੇ। ਜਿਸ ਤਰ੍ਹਾਂ ਸੂਰਜ ਦਾ ਚਾਨਣ ਹਰੇਕ ਘਰ 'ਚ ਪਹੁੰਚਦਾ ਹੈ, ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਭੇਦਭਾਵ ਤੋਂ, ਪਰਮਾਤਮਾ ਦਾ ਵੀ ਉਹੀ ਰੂਪ ਹੈ। ਤੇ ਜਦੋਂ ਪਰਮਾਤਮਾ ਕਿਸੇ ਇਨਸਾਨ ਤੇ ਕਿਰਪਾ ਕਰਦਾ ਹੈ, ਕਿਸੇ ਨੂੰ ਕੋਈ ਦਰਜਾ ਦਿੰਦਾ ਹੈ, ਕਿਸੇ ਨੂੰ ਉੱਚਾ ਚੱਕਦਾ ਹੈ, ਤਾਂ ਉਹਦੇ ਤੋਂ ਵੀ ਉਹੀ ਉਮੀਦ ਕੀਤੀ ਜਾਂਦੀ ਹੈ ਕਿ ਉਹ ਸਭ ਨੂੰ ਇੱਕ ਨਜ਼ਰ ਨਾਲ ਦੇਖੇ, ਸਭ ਦੇ ਘਰਾਂ ਦੇ ਅੰਦਰ ਉਸੇ ਤਰ੍ਹਾਂ ਰੋਸ਼ਨੀ ਫੈਲਾਵੇ ਜਿਸ ਤਰ੍ਹਾਂ ਸੂਰਜ ਫੈਲਾਉਂਦਾ ਹੈ, ਜਿਸ ਤਰ੍ਹਾਂ ਪਰਮਾਤਮਾ ਹਰੇਕ ਦੇ ਉੱਤੇ ਰਹਿਮਤ ਕਰਦਾ ਹੈ। ਸੋ ਅੱਜ ਮੇਰੇ ਭਰਾ ਤੇ ਕਿਰਪਾ ਹੋਈ ਹੈ, ਸੋ ਉਸ ਕੋਲੋਂ ਵੀ ਪਰਮਾਤਮਾ ਇਹੀ ਉਮੀਦ ਕਰਦਾ ਹੈ ਕਿ ਉਹ ਸਾਰੇ ਲੋਕਾਂ ਨੂੰ, ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖੇਗਾ, ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖੇਗਾ, ਕਿਉਂਕਿ ਜਦੋਂ ਅਸੀਂ ਦੇਣ ਵਾਲੇ ਹੋ ਜਾਂਦੇ ਹਾਂ ਤਾਂ ਹੀ ਅਸੀਂ ਸਾਰਿਆਂ ਤੋਂ ਉੱਪਰ ਹੋ ਜਾਂਦੇ ਹਾਂ, ਬਾਕੀਆਂ ਤੋਂ ਵੱਖਰੇ ਹੋ ਜਾਂਦੇ ਹਾਂ। ਤੋ ਜੇਕਰ ਅਸੀਂ ਦੇਣ ਵਾਲੇ ਹੋਏ ਹਾਂ, ਪਰਮਾਤਮਾ ਨੇ ਸਾਨੂੰ ਦੇਣ ਵਾਲੇ ਬਣਾਇਆ, ਤਾਂ ਦਿਲ ਖੋਲ੍ਹ ਕੇ ਦੇਣਾ ਚਾਹੀਦਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਤੇ ਮੈਂ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਨੂੰ ਕੋਈ ਬਖਸ਼ਿਸ਼ ਹੁੰਦੀ ਹੈ, ਉਸ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜੇਕਰ ਪਰਮਾਤਮਾ ਨੇ ਕੋਈ ਡਿਊਟੀ ਲਾਈ ਹੈ ਤਾਂ ਉਸ ਡਿਊਟੀ ਤੇ ਅਸੀਂ ਪੂਰੀ ਮਿਹਨਤ ਨਾਲ ਪੂਰੇ ਉਤਰੀਏ। ਸੋ ਮੇਰੀ ਇਹੀ ਅਰਦਾਸ ਹੈ ਕਿ ਗਗਨ ਧਾਲੀਵਾਲ ਨੂੰ ਜੋ ਡਿਊਟੀ ਪਰਮਾਤਮਾ ਨੇ ਲਾਈ ਹੈ, ਉਹਨੂੰ ਇੰਨੀ ਕੁ ਬਖਸ਼ਿਸ਼, ਇੰਨਾ ਕੁ ਹੱਥ ਮਿਹਰ ਭਰਿਆ ਪਰਮਾਤਮਾ ਉਸਦੇ ਸਿਰ ਤੇ ਰੱਖੇ ਕਿ ਉਹ ਲੋਕਾਂ ਦੀ ਸੇਵਾ ਕਰਦੇ ਰਹੇ, ਕਿਉਂਕਿ ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਉੱਤੇ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਇੱਥੇ ਜੋ ਸੇਵਾ ਕਰਦਾ ਉਹ ਹਮੇਸ਼ਾ ਉੱਚੇ ਹੀ ਉੱਚੇ ਸਥਾਨਾਂ ਤੇ ਪਹੁੰਚਦਾ। ਸੋ ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਇਸ ਪਵਿੱਤਰ ਦਿਨ ਦੇ ਉੱਪਰ ਹਾਜ਼ਰੀ ਲਵਾਈ ਔਰ ਮੇਰੇ ਭਰਾ ਨੂੰ ਆਸ਼ੀਰਵਾਦ ਦਿੱਤਾ, ਔਰ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਉਹ ਸਦਾ ਇਸ ਪਰਿਵਾਰ ਤੇ, ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਸਭ ਤੋਂ ਪਹਿਲਾਂ ਧੰਨਵਾਦ ਬਾਬਾ ਫਰੀਦ ਜੀ ਦਾ, ਪਰਮ ਪਿਤਾ ਪਰਮਾਤਮਾ ਦਾ, ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਪੀਕਰ ਸਾਹਿਬ ਦਾ, ਸਾਡੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਾਹਿਬ ਜੀ ਦਾ। ਇਹਨਾਂ ਸਤਿਕਾਰਯੋਗ ਜਿਹੜੇ ਸ਼ਖਸੀਅਤਾਂ ਦੀ ਕਿਰਪਾ ਦੇ ਨਾਲ ਅੱਜ ਮੈਨੂੰ ਇੰਪਰੂਵਮੈਂਟ ਟਰਸਟ ਫਰੀਦਕੋਟ ਦੇ ਚੇਅਰਮੈਨ ਬਣਨ ਦਾ ਮਾਣ ਮਹਿਸੂਸ ਹੋਇਆ। ਜਿਸ ਤਰ੍ਹਾਂ ਮੈਂ ਪਹਿਲਾਂ ਬੋਲਦਿਆਂ ਕਿਹਾ ਕਿ ਜਿੱਥੇ ਖੁਸ਼ੀ ਹੈ, ਉੱਥੇ ਨਾਲ ਜ਼ਿੰਮੇਵਾਰੀਆਂ ਦਾ ਵੀ ਅਹਿਸਾਸ ਹੈ। ਜ਼ਿੰਮੇਵਾਰੀ ਵੱਧ ਗਈ ਤੇ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਮੈਨੂੰ ਤਾਕਤ ਬਖਸ਼ਣ, ਮੈਨੂੰ ਹਿੰਮਤ ਬਖਸ਼ਣ, ਮੈਨੂੰ ਸਮੱਤ ਬਖਸ਼ਣ, ਮੈਂ ਤਕੜਾ ਹੋ ਕੇ ਜਿਹੜਾ ਲੋਕਾਂ ਦੀ ਸੇਵਾ ਕਰ ਸਕਾਂ ਤੇ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਖਰਾ ਉਤਰ ਸਕਾਂ। ਧੰਨਵਾਦ।
ਸੇਖੋਂ ਸਾਹਿਬ।
ਸਾਨੂੰ ਪੰਜਾਬ ਦੇ ਲੋਕਾਂ ਦੀ ਸੇਵਾ ਬਖਸ਼ੀ ਤੇ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ ਫਰੀਦਕੋਟ ਦੇ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਗਗਨ ਧਾਲੀਵਾਲ ਜੀ ਹੋਰਾਂ ਨੂੰ ਨਗਰ ਸੁਧਾਰ ਟਰਸਟ ਫਰੀਦਕੋਟ ਦਾ ਚੇਅਰਮੈਨ ਨਿਯੁਕਤ ਕੀਤਾ। ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹ ਗਗਨ ਹੋਰਾਂ ਨੂੰ ਪਰਿਵਾਰਕ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਨਾਲ ਹੀ ਸਾਡੇ ਲੋਕਾਂ ਦੀ ਨਿਸਵਾਰਥ ਹੋ ਕੇ, ਅਣਥੱਕ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣ। ਬਹੁਤ ਬਹੁਤ ਵਧਾਈ, ਵਧਾਈ ਤੁਹਾਨੂੰ ਬਹੁਤ ਬਹੁਤ।
ਹਾਂਜੀ ਸਰ। ਦਾ ਫਰੀਦਕੋਟ ਦੇ ਵਿਕਾਸ ਕਾਫੀ ਰਹਿੰਦਾ ਹੈਗਾ ਯੋਗਦਾਨ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ?
ਨਹੀਂ, ਪੂਰਾ ਪਹਿਲਾਂ ਖੋਸੇ ਨੇ ਵੀ ਵਧੀਆ ਕੀਤਾ, ਇਹ ਉਸ ਤੋਂ ਵਧੀਆ ਕਰੂਗਾ। ਖੋਸੇ ਤੋਂ ਖਿਲਾਫ ਨੂੰ ਲੈਂਦਾ ਰਹੀ, ਠੀਕ ਹੈ ਨਾ? ਨਹੀਂ, ਉਹ ਜਿਹੜੇ ਬੰਦੇ ਦਾ ਤਜਰਬਾ ਹੈ, ਹਾਂ, ਸਾਰਿਆਂ ਨੇ ਇਹ ਬੜਾ ਮਤਲਬ ਬਿਲਕੁਲ ਤੁਹਾਡੀ ਗੱਲ ਸਹੀ ਹੈ। ਫਰੀਦਕੋਟ ਦੇ ਵਿਕਾਸ ਦੇ ਵਿੱਚ ਟਰਸਟ ਦਾ ਕਾਫੀ ਵੱਡਾ ਹਿੱਸਾ ਰਹਿੰਦਾ ਔਰ ਅਸੀਂ ਵੀ ਸਾਥ ਦੇਵਾਂਗੇ ਫਰੀਦਕੋਟ ਨੂੰ ਪੂਰਾ।
ਭਾਗਾ ਦਿਨ ਹੈ। ਗਗਨਦੀਪ ਸਿੰਘ ਧਾਲੀਵਾਲ ਨੂੰ ਪਾਰਟੀ ਨੇ ਫਰੀਦਕੋਟ ਦਾ ਚੇਅਰਮੈਨ ਇੰਪਰੂਵਮੈਂਟ ਟਰਸਟ ਦਾ ਲਾਇਆ। ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਔਰ ਇਲਾਕੇ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਚੇਅਰਮੈਨੀ ਦਾ ਮੌਕਾ ਦਿੱਤਾ ਔਰ ਅਸੀਂ ਰਲ ਕੇ ਇਸੇ ਤਰ੍ਹਾਂ ਕੰਮ ਕਰਾਂਗੇ। ਸੋ ਨੌਜਵਾਨਾਂ ਦੇ ਵਿੱਚ, ਕਿਉਂਕਿ ਕੱਲੀ ਆਮ ਆਦਮੀ ਪਾਰਟੀ ਜਿਹੜੀ ਆਮ ਸਧਾਰਨ ਪਿੰਡਾਂ ਚੋਂ, ਘਰਾਂ ਚੋਂ ਉੱਠ ਕੇ ਜਿਹੜੇ ਆ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੀ ਹੈ, ਸੋ ਇਸੇ ਤਰ੍ਹਾਂ ਪਾਰਟੀ ਕੰਮ ਕਰਦੀ ਰਹੂਗੀ ਔਰ ਇਹਦੇ ਨਾਲ ਜਿਹੜਾ ਨਵੀਂ ਪੰਜਾਬ ਦੇ ਅੰਦਰ ਇੱਕ ਲੀਡਰਸ਼ਿਪ ਹੈ ਜਿਹੜੀ ਉਹ ਪੈਦਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।
ਸਭ ਵਾਹਿਗੁਰੂ ਜੀ।